Bhana Sidhu ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ! ਭਾਨਾ ਮਰ ਗਿਆ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ!
ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਭਾਨੇ, ਸੁਣ ਮੇਰੀ ਗੱਲ ਜਰਾ ਧਿਆਨ ਦੇ ਨਾਲ। ਤੂੰ ਜੋ ਕੰਮ ਕੀਤਾ ਵਾ ਨਾ, ਤੈਨੂੰ ਕੀ ਲੱਗਦਾ ਕਿ ਤੇਰੇ ਇਹ ਕੰਮ ਕਰਨ ਦੇ ਨਾਲ ਮਸੀਹ ਕੌਮ ਸੋ ਜਾਏਗੀ? ਨਹੀਂ, ਤੂੰ ਭੁਲੇਖੇ ਦੇ ਵਿੱਚ ਆ। ਤੈਨੂੰ ਨਹੀਂ ਪਤਾ ਕਿ ਤੂੰ ਇਹ ਜੋ ਕੰਮ ਕੀਤਾ ਵਾ ਨਾ, ਇਸ ਕੰਮ ਕਰਨ ਦੇ ਨਾਲ ਮਸੀਹ ਜਿਹੜੀ ਕੌਮ ਆ, ਉਹ ਹਮੇਸ਼ਾ ਉਜਾਗਰ ਹੋਏਗੀ ਔਰ ਵੱਧਦੀ ਰਹੇਗੀ ਪਰਮੇਸ਼ਰ ਦੇ ਵਿੱਚ। ਔਰ ਤੈਨੂੰ ਨਹੀਂ ਪਤਾ ਕਿ ਅਸੀਂ ਤੇਰੀਆਂ ਸਾਰੀਆਂ ਜੋ ਤੂੰ ਯੋਜਨਾ ਬਣਾਈਆਂ ਨਾ, ਅਸੀਂ ਆਪਣੇ ਪੈਰਾਂ ਥੱਲੇ ਕੁਚਲ ਕਰ ਦਾਂਗੇ। ਤੈਨੂੰ ਕੀ ਲੱਗਦਾ ਕਿ ਤੇਰੇ ਸਪਿਰਚੁਅਲ ਫਾਦਰ, ਤੇਰੀ ਮਦਰ ਫਾਦਰ ਦੇ ਖਿਲਾਫ ਤੂੰ ਕੁਝ ਬੋਲੇ ਤੇ ਤੂੰ ਚੁੱਪ ਰਹੇਗਾ? ਅਸੀਂ ਮਸੀਹ ਕੌਮ ਕਦੀ ਵੀ ਚੁੱਪ ਹੋਣ ਵਾਲੇ ਨਹੀਂ ਆ। ਭਾਨਿਆ, ਤੈਨੂੰ ਜੇ ਨਾ ਭੰਨਿਆ ਨਾ, ਸਾਡਾ ਨਾਮ, ਅਸੀਂ ਮਸੀਹ ਲੋਕ ਨਹੀਂ ਹੋਵਾਂਗੇ। ਤੇ ਅਸੀਂ ਉਸ ਸੱਚੇ ਪਰਮੇਸ਼ਰ ਦੇ ਲੋਕ ਆ ਜੋ ਹਮੇਸ਼ਾ ਹੁਣ ਤੱਕ ਵਧਦੇ ਸੀ, ਵਧਦੇ ਹਾਂ ਤੇ ਵਧਦੇ ਰਵਾਂਗੇ।
ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ! ਭਾਨਾ ਸਿੱਧੂ ਹਾਏ ਹਾਏ!
ਭਾਨਾ ਸਿੱਧੂ
ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਹਾਲੇਲੂਇਆ! ਹਾਲੇਲੂਇਆ!
हालेलुया! सबको जय मसीह की। आज हम यहाँ पर क्रिश्चियन कम्युनिटी की तरफ से Toronto में इकट्ठे हुए हैं सारे और हम अपना रोष दिखा रहे हैं यहाँ पर कि कैसे इंडिया में जो हमारे स्पिरिचुअल पेरेंट्स के साथ जो सलूक किया गया है और कैसे उन सबको, सारी क्रिश्चियन कम्युनिटी को परसिक्यूट किया गया है। तो आए हम देखते हैं कि क्या सच्चाई क्या है। जैसे लोग बोलते हैं कि आप लोग खरीदे गए हो, आपको पैसे देकर क्रिश्चियनिटी में लेकर आए हैं, तो आज हम अपने यहाँ पर गवाहियाँ देखते हैं, लोग देखते हैं जो यहाँ पर बहुत ज़्यादा गुस्सा दिखा रहे हैं अपना कि कैसे उनके स्पिरिचुअल पेरेंट्स के ऊपर उंगली उठाई गई है इंडिया में। तो सिस्टर, क्या कहना चाहेंगे आप?
ਸਾਰਿਆਂ ਨੂੰ ਜੈ ਮਸੀਹ ਦੀ। ਅਸੀਂ Toronto ਤੋਂ ਅੱਜ ਲਾਈਵ ਹੋਏ ਆ ਤੇ ਸਾਡੇ ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਆ ਕਿ ਜੋ ਵੀ ਸ਼ਰਾਰਤੀ ਅਨਸਰਾਂ ਨੇ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੀ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋਣ ਦੇਵਾਂਗੇ। ਹਾਲੇਲੂਇਆ!
ओके, और जैसे
ਦੂਜੀ ਗੱਲ ਮੈਂ ਕਹਿਣਾ ਚਾਹੂੰਗੀ ਕਿ ਸਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਆ ਆਖੇ ਵੀ ਜਿਹੜੇ ਖਾਂਬਰੇ ਦੇ ਵਿੱਚ ਲੋਕੀ ਆਉਂਦੇ, ਉਹ ਸਾਰੇ ਅਨਪੜ੍ਹ ਨੇ, ਉਹ ਸਾਰੇ ਗਰੀਬ ਤਬਕਾ ਨੇ। ਤੁਸੀਂ ਦੱਸੋ, ਆ ਇੰਨੀ ਜਿਹੜੀ ਅਸੀਂ ਜਣੇ ਇਕੱਠੇ ਹੋਏ ਆ, ਕੀ ਅਸੀਂ ਅਨਪੜ੍ਹ ਆ? ਅਸੀਂ ਪੋਸਟ ਗ੍ਰੈਜੂਏਸ਼ਨਾਂ ਇੰਡੀਆ ਚੋਂ ਕਰਕੇ ਆਈਲਟਸ ਦੇ ਸੱਤ-ਸੱਤ ਬੈਂਡ ਲੈ ਕੇ ਇੱਥੇ ਆਏ ਆ। ਕੋਈ ਅਨਪੜ੍ਹ ਗਰੀਬ ਤਬਕਾ ਨਹੀਂ ਹੈਗਾ। ਦੂਜੀ ਗੱਲ ਸੁਣੋ ਮੇਰੀ, 25-25 ਲੱਖ ਦੀ ਤੁਸੀਂ ਕਰਦੇ ਜੇ ਗੱਲ, 37-37 ਲੱਖ ਦੀ ਕਰਦੇ ਜੇ ਤੁਸੀਂ ਗੱਲ, ਦੱਸੋ ਇਹਨਾਂ ਚੋਂ ਕਿਹੜੇ 25-25 ਲੱਖ ਲੈ ਕੇ ਇੱਥੇ ਆਏ ਨੇ? ਦੱਸੋ ਸਿਸਟਰ, ਕਵਰ ਕਰੋ ਇਹਨਾਂ ਨੂੰ ਵੀ, ਪੁੱਛੋ ਇਹਨਾਂ ਨੂੰ ਕੀ ਇਹਨਾਂ ਨੇ 25 ਲੱਖ ਦੇ ਕੇ ਆਏ ਨੇ, ਪੁੱਛੋ ਜਰਾ।
सिस्टर, आप बताएं।
सबको जय मसीह की। मेरा नाम श्वेता है। सो मैं सबको कहना चाहती हूँ कि मैं बीमार पड़ी हुई थी। सभी डॉक्टरों ने मना कर दिया था। मुझे 3 साल से किडनी का सीरियस रोग था। ना मैं ड्रेन कर पाती थी, ना मैं पानी पी पाती थी। और हमें किसी ने बताया कि चर्च जाओ तो चंगे हो जाओगे, प्रभु यीशु मसीह ने हमारे लिए कोड़े खाए। तो मैं चर्च जाती नहीं थी और मैं गई, खुद ही गई मैं, और मैं वहाँ गई और प्रभु के दास ने प्रार्थना की और मैं चंगी हुई। और ना मुझे किसी ने पैसा दिया।
आमीन। हालेलुया।
और मैं कहना चाहती हूँ कि प्रभु के दास जो हमारे स्पिरिचुअल पेरेंट्स हैं, वो खुद ही कुर्बान हो चुके हैं, अपने आप को सैक्रिफाइस किया उन्होंने कि हम जीवन को हम प्रभु यीशु मसीह के साथ हमें मिलाया।
ਲੰਡੀ ਬੁੱਚੀ ਉੱਠ ਕੇ ਸਾਡੇ ਫਾਦਰ ਸਾਹਿਬ ਦੇ ਖਿਲਾਫ, ਸਾਡੇ ਪਰਮੇਸ਼ਰ ਦੇ ਖਿਲਾਫ ਬੋਲਣ ਲੱਗ ਪੈਂਦੀ ਹੈ। ਇਹਨਾਂ ਨੂੰ ਇੱਕ ਗੱਲ ਸਮਝਾ ਦਈਏ ਅਸੀਂ ਕਿ ਇਹ ਆਂਦੇ ਆ ਵੀ ਪਖੰਡਵਾਦ ਹੁੰਦਾ ਹੈ। ਦੂਜੇ ਨੰਬਰ ਤੇ ਕਹਿੰਦੇ ਆ ਕਿ ਪੈਸੇ ਦੇ ਕੇ ਲਿਆਉਂਦੇ ਆ ਬੰਦੇ। ਬੰਦਾ ਪੁੱਛੇ ਵੀ ਕਿਹੜਾ ਇਹਨਾਂ ਕੋਲ ਪੈਸੇ ਦੇ ਕੇ ਆਇਆ ਵਾ? ਇਹ ਠੰਡ ਦੇ ਵਿੱਚ ਇੱਥੇ ਖਲੋਤੇ, ਇਹ ਸਾਰੇ ਪੈਸੇ ਦੇ ਕੇ ਆਏ ਆ। ਬੰਦਾ ਇਹ ਘਰੋਂ ਨਹੀਂ ਨਿਕਲਣ ਦਿੰਦਾ ਠੰਡ ਚੋਂ, ਜਿੰਨੀ ਇੱਥੇ ਬਰਫ਼ ਪੈਂਦੀ ਹੈ। ਇਹ ਆਂਦੇ ਕਿ ਇਹ ਮਤਲਬ ਕਿ ਪੈਸੇ ਲੈ ਕੇ ਆਉਂਦੇ ਆ। ਇਹਨਾਂ ਨੂੰ ਇੱਕ ਗੱਲ ਦੱਸ ਦਈਏ, ਨਾ ਤੇ ਅਸੀਂ ਪੈਸੇ ਲੈ ਕੇ ਆਉਂਦੇ ਆ ਤੇ ਨਾ ਹੀ ਇੱਥੇ ਕੋਈ ਪਖੰਡਵਾਦ ਚੱਲਦਾ। ਇੱਕ ਵੀ ਚੀਜ਼ ਇਹਨਾਂ ਕੋਲ ਹਜੇ ਤੱਕ ਸਾਬਿਤ ਨਹੀਂ ਹੋਈ। ਇੰਨੇ ਸਾਲਾਂ ਤੋਂ ਇਹਨਾਂ ਨੇ ਰੌਲਾ ਪਾਇਆ ਵਾ ਕਿ ਪਖੰਡਵਾਦ ਕਰਦੇ ਆ, ਪੈਸੇ ਦੇ ਕੇ ਲਿਆਉਂਦੇ ਆ। ਇੰਨੇ ਸਾਲਾਂ ਤੋਂ ਇਹ ਕੇਸ ਕਰੀ ਜਾਂਦੇ ਆ, ਹੋਰ ਹੀ ਆਪਣੇ ਧਰਨੇ ਲਾਈ ਜਾਂਦੇ, ਪਰ ਇੱਕ ਵੀ ਚੀਜ਼ ਇਹ ਸਾਬਿਤ ਨਹੀਂ ਕਰ ਸਕੇ। ਦੂਜੇ ਨੰਬਰ ਤੇ ਇਹਨਾਂ ਦੇ ਕੰਨੋਂ ਇੱਕ ਗੱਲ ਕੱਢ ਦਈਏ ਕਿ ਅਸੀਂ ਬੱਚੇ ਨਹੀਂ ਆ, ਅਸੀਂ ਚੂਚੇ ਨਹੀਂ ਆ ਕਿ ਕੋਈ ਵੀ ਸਾਡੇ ਫਾਦਰ ਸਾਹਿਬ ਦੇ ਖਿਲਾਫ ਜਾਂ ਮਦਰ ਦੇ ਖਿਲਾਫ ਬੋਲ ਕੇ ਚੱਲ ਜੂਗਾ ਤਾਂ ਅਸੀਂ ਚੁੱਪ ਰਵਾਂਗੇ। ਇਹ ਸਾਡੇ ਪਰਮੇਸ਼ਰ ਦਾ ਹੁਕਮ ਆ, ਇਸ ਲਈ ਅਸੀਂ ਸ਼ਾਂਤ ਰਹਿੰਦੇ ਆ, ਕਿਉਂਕਿ ਸਾਡੇ ਫਾਦਰ ਸਾਹਿਬ ਨੇ ਸਾਨੂੰ ਇਹ ਸਿਖਾਇਆ ਵਾ ਕਿ ਅਸੀਂ ਵਿਰੋਧ ਨਹੀਂ ਕਰਨਾ, ਅਸੀਂ ਲੜਨਾ ਨਹੀਂ ਆ, ਨਹੀਂ ਤਾਂ ਅਸੀਂ ਬੱਚੇ ਨਹੀਂ ਆ। ਜੇ ਸਾਡੇ ਫਾਦਰ ਸਾਹਿਬ ਦੇ ਖਿਲਾਫ ਕੋਈ ਬੋਲ ਸਕਦਾ, ਬੋਲੂਗਾ ਤੇ ਅਸੀਂ ਉਹਨਾਂ ਨੂੰ ਫੜਨਾ ਵੀ ਚਾਹੁੰਦੇ ਆ, ਉਹਨਾਂ ਨੂੰ ਮਾਰਨਾ ਵੀ ਚਾਹੁੰਦੇ ਆ। ਜੇ ਅਸੀਂ ਚੁੱਪ ਆ ਤੇ ਇਹਦਾ ਕੋਈ ਰੀਜ਼ਨ ਆ। ਇੱਕ ਗੱਲ ਇਹਨਾਂ ਦੇ ਇਸੇ ਗੱਲੋਂ ਅਸੀਂ ਇਹਨਾਂ ਨੂੰ ਕਲੀਅਰ ਕਰ ਦਈਏ ਵੀ ਆਪਣੇ ਮੱਤ ਤੋਂ ਕੰਮ ਲੈਣ, ਸਾਡੇ ਪਰਮੇਸ਼ਰ ਦੇ ਨਾਲ ਪੰਗਾ ਨਾ ਲੈਣ ਤੇ ਆਪਣੇ ਕੰਮ ਨਾਲ ਕੰਮ ਰੱਖਣ।
ਕਹਿਣਾ ਚਾਹਾਂਗੀ ਕਿ ਜੇ ਤੁਸੀਂ ਨਾ ਸੁਧਰੇ ਤੇ ਅਸੀਂ ਇਹਨਾਂ ਕੰਟਰੀਆਂ ਦੀਆਂ, ਆਸਟ੍ਰੇਲੀਆ, ਯੂਕੇ, ਕੈਨੇਡਾ, ਯੂਐਸ, ਸਾਰੀ ਕੰਟਰੀਆਂ ਨੂੰ ਪਟੀਸ਼ਨਾਂ ਫਾਈਲ ਕਰਾਂਗੇ, ਮਿਨਿਸਟਰੀ ਵੱਲੋਂ ਵੀ ਔਰ ਕਮਿਊਨਿਟੀ ਵੱਲੋਂ ਵੀ, ਵੀ ਸਾਡੇ ਉੱਤੇ ਜਿਹੜੀ ਪਰਸੀਕਿਊਸ਼ਨ ਹੋ ਰਹੀ ਆ, ਇਹਦਾ ਕੋਈ ਹੱਲ ਕੀਤਾ ਜਾਵੇ, ਇਸ ਨੂੰ ਇੰਟਰਨੈਸ਼ਨਲ ਲੈਵਲ ਤੇ ਨੋਟੀਫਾਈ ਕੀਤਾ ਜਾਵੇਗਾ। ਇਸ ਕਰਕੇ ਆਪਣੇ ਕੰਨ ਤੇ ਆਪਣੇ ਦਿਮਾਗ ਖੋਲ੍ਹ ਕੇ ਇਹਨਾਂ ਗੱਲਾਂ ਨੂੰ ਸੁਣ ਲਿਆ ਜਾਵੇ। ਧੰਨਵਾਦ।
ओके सिस्टर, आप बताना चाहेंगे कि जैसे ये बोलते हैं कि चर्चेस में पखंड होते हैं, वहाँ की जो टेस्टमनीज हैं वो पखंड है, कि कुछ भी हीलिंग नहीं होती है वहाँ पर, तो उसके बारे में आप क्या बोलना चाहेंगे?
ਦੇਖੋ, ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਆ ਸਾਰਿਆਂ ਨੂੰ ਵੀ ਕੋਈ ਪਖੰਡਵਾਦ ਨਹੀਂ ਹੁੰਦਾ। ਜਿਹਨੂੰ ਤੁਸੀਂ ਪਖੰਡਵਾਦ ਕਹਿ ਰਹੇ ਜੇ ਨਾ, ਇਹ ਮਿਰੇਕਲਸ ਆ ਜਿਹੜੇ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਇਸ ਧਰਤੀ ਦੇ ਉੱਤੇ 3.5 ਸਾਲ ਸੇਵਾ ਕੀਤੀ ਆ, ਉਹਨਾਂ ਨੇ ਮਿਰੇਕਲਸ ਕੀਤੇ ਆ। ਕਿਉਂਕਿ ਮਿਰੇਕਲ ਤੋਂ ਬਿਨਾਂ ਲੋਕੀ ਕਈ ਵਾਰੀ ਅਸੀਂ ਚੀਜ਼ ਦੇਖ ਕੇ ਫਿਰ ਵਿਸ਼ਵਾਸ ਕਰਦੇ ਆ, ਉਦਾਂ ਨਹੀਂ ਕਰਦੇ। ਮਿਰੇਕਲਸ ਜਿਹੜੇ ਕਰਨ ਦਾ ਮਕਸਦ ਪ੍ਰਭੂ ਯੀਸ਼ੂ ਮਸੀਹ ਦਾ ਇਹੋ ਹੀ ਸੀ ਕਿ ਜਿਹੜਾ ਪਰਮੇਸ਼ਰ ਆ, ਉਹ ਸੱਚਾ ਪਰਮੇਸ਼ਰ ਆ, ਉਹ ਹਰ ਕੰਮ ਕਰਨ ਦੀ ਤਾਕਤ ਕਰਦਾ ਆ। ਜਿੱਥੇ ਲੋਕ ਕੁਝ ਨਹੀਂ ਕਰ ਸਕਦੇ, ਉੱਥੇ ਸੁਪਰਨੈਚੁਰਲ ਪਾਵਰ ਕੰਮ ਕਰਦੀ ਆ। ਉਹ ਪਰਮੇਸ਼ਰ ਆਲਮਾਈਟੀ ਗੋਡ ਦੀ ਪਾਵਰ ਆ।
ਠੀਕ ਹੈ, ਜਿਹੜੀ ਸਾਡੀ ਬਾਈਬਲ ਫੁੱਲ ਆਫ ਮਿਰੇਕਲਸ ਆ, ਜਿਹਨੂੰ ਤੁਸੀਂ ਪਖੰਡਵਾਦ ਦਾ ਨਾਮ ਦੇ ਰਹੇ ਹੋ, ਇਹ ਪਖੰਡਵਾਦ ਨਹੀਂ ਹੈ। ਤੁਸੀਂ ਨਵਾਂ ਨੇਮ ਪੜ੍ਹੋ, ਸਾਰੀ ਬਾਈਬਲ ਪੜ੍ਹੋ। ਯੀਸ਼ੂ ਮਸੀਹ ਦੇ ਪੱਲੇ ਨੂੰ ਟੱਚ ਕਰਕੇ ਅਗਲੀ ਨੇ ਸ਼ਿਫਾ ਲਈ ਆ, ਜਿਹੜੀ 12 ਸਾਲ ਦੀ ਲਹੂ ਵਾਲੀ ਸੀ। ਫਿਰ ਇੱਕ ਸੂਬੇਦਾਰ ਦਾ ਨੌਕਰ ਜਿਹੜਾ ਬਿਮਾਰ ਸੀ, ਉਹਨੇ ਕਿਹਾ, "ਪ੍ਰਭੂ, ਇੱਥੋਂ ਹੀ ਲਫ਼ਜ਼ ਬੋਲ ਦੇ, ਮੇਰਾ ਨੌਕਰ ਐਡੇ ਕਿਲੋਮੀਟਰ ਦੂਰ ਤੇ ਬੈਠਾ ਆ, ਉਹ ਉੱਥੇ ਹੀ ਚੰਗਾ ਹੋ ਜਾਏਗਾ।" ਇਹ ਹੁੰਦਾ ਵਿਸ਼ਵਾਸ। ਅਸੀਂ ਵਿਸ਼ਵਾਸ ਦੇ ਉੱਤੇ ਸਾਡੀ ਨੀਂਹ ਆ, ਸਾਡਾ ਵਿਸ਼ਵਾਸ ਸਾਡੇ ਯੀਸ਼ੂ ਮਸੀਹ ਦੇ ਉੱਤੇ ਆ। ਤੇ ਸਾਡੇ ਸਪਿਰਚੁਅਲ ਫਾਦਰ ਔਰ ਮਦਰ ਦੇ ਖਿਲਾਫ ਬੋਲਣ ਵਾਲੇ ਇਹ ਹੁੰਦੇ ਕੌਣ ਨੇ? ਅਸੀਂ ਕਦੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ? ਕਦੀ ਮਸੀਹ ਭਾਈਚਾਰੇ ਨੇ ਕਿਤੇ ਕਦੀ ਕੁਝ ਕੀਤਾ ਕਿਸੇ ਹੋਰ ਕੌਮ ਵਾਸਤੇ ਜਾਂ ਕਿਸੇ ਧਰਮ ਵਾਸਤੇ ਕੋਈ ਖਿਲਾਫ ਬੋਲਿਆ ਹੋਵੇ ਜਾਂ ਰੋਸ ਪ੍ਰਦਰਸ਼ਨ ਕੀਤਾ ਹੋਵੇ? ਜਿਹੜਾ ਨਹੀਂ ਤੇ ਮਰਜ਼ੀ ਮੂੰਹ ਚੁੱਕ ਕੇ ਆ ਕੇ ਤੇ ਕ੍ਰਿਸਚਨਾਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦਾ ਆ, ਇਹ ਇਹਨਾਂ ਨੂੰ ਸ਼ੋਭਾ ਦਿੰਦਾ ਆ? ਜਿਹੜੀ ਮਸੀਹ ਕੌਮ ਆ, ਇਹ ਸ਼ਾਂਤੀ ਪਸੰਦ ਕੌਮ ਆ, ਠੀਕ ਆ, ਇਹ ਮਾਫ ਕਰਨਾ ਜਾਣਦੀ ਆ, ਪਰ ਜੇ ਤੁਸੀਂ ਇਹਨਾਂ ਨੂੰ ਛੇੜੋਗੇ ਤੇ ਫਿਰ ਅੰਜਾਮ ਭੁਗਤਣ ਲਈ ਤੁਸੀਂ ਤਿਆਰ ਰਹੋ। ਅਸੀਂ ਇਹ ਸਾਰੇ ਜਿਹੜੇ ਮੁੱਦੇ ਪੰਜਾਬ ਦੇ ਵਿੱਚ ਹੋਏ ਆ, ਅਸੀਂ ਹਾਈ ਇੰਟਰਨੈਸ਼ਨਲ ਅਥਾਰਟੀਜ਼ ਨੂੰ ਜਾਣੂ ਕਰਵਾਵਾਂਗੇ। ਅਸੀਂ US Canada government ਨੂੰ ਪਟੀਸ਼ਨਸ ਫਾਈਲ ਕਰਾਂਗੇ, ਨਾਲੇ ਉਹਨਾਂ ਨੂੰ ਲੈਟਰਾਂ ਲਿਖਾਂਗੇ ਕਿ ਦੇਖੋ, ਸਾਡੇ ਪਾਸਟਰਸ ਦੇ ਖਿਲਾਫ ਕਿੰਨਾ ਜ਼ਿਆਦਾ ਪ੍ਰਦਰਸ਼ਨ ਕੀਤਾ ਜਾਂਦਾ, ਖਿਲਾਫ ਬੋਲਿਆ ਜਾਂਦਾ ਆ, ਠੀਕ ਹੈ। ਇਹ ਜਿਹੜੀਆਂ ਪਰਸੀਕਿਊਸ਼ਨ ਸਹਿਣ ਲਈ ਸਿਰਫ ਸਾਡੀ ਕੌਮ ਰਹਿ ਗਈ ਆ? ਬਾਕੀ ਜਿਹੜੇ ਲੋਕ ਆਰਾਮ ਨਾਲ ਵੇਖਦੇ ਆ ਤਮਾਸ਼ਾ, ਜਿਹੜਾ ਮਰਜ਼ੀ ਮੂੰਹ ਚੁੱਕ ਕੇ ਉੱਠ ਕੇ ਆ ਕੇ ਤੇ ਮਸੀਹੀਆਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦਾ ਆ। ਕਿਸੇ ਦੇ ਪਿਓ ਨੂੰ ਕੋਈ ਕੁਝ ਬੋਲੇ, ਕੀ ਤੁਸੀਂ ਬਰਦਾਸ਼ਤ ਕਰੋਗੇ? ਬੋਲੋ ਕਲੀਸਿਆ। ਨਹੀਂ। ਕੋਈ ਬਰਦਾਸ਼ਤ ਨਹੀਂ ਕਰੇਗਾ। ਉਹ ਸਾਡੇ ਸਪਿਰਚੁਅਲ ਪੇਰੈਂਟਸ ਨੇ, ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਪਾਸਟਰ ਸੋਨੀਆ ਨਰੂਲਾ ਜੀ। ਦੇਖੋ, ਇੱਕ ਸ਼ਰਮਨਾਕ ਗੱਲ ਕੀਤੀ ਇਹਨਾਂ ਨੇ। ਤੁਸੀਂ ਦੱਸੋ ਕਿ ਸਾਡੇ ਸਮਾਜ ਦੇ ਵਿੱਚ ਇਸਤਰੀ ਨੂੰ ਅਸੀਂ ਕੀ ਮੰਨਦੇ ਆ? ਇੱਕ ਦੇਵੀ ਦਾ ਰੂਪ ਮੰਨਦੇ। ਨਾਰੀ ਨੂੰ ਕੀ ਮੰਨਦੇ ਆ? ਦੇਵੀ ਦਾ ਰੂਪ। ਅਸੀਂ ਰਿਸਪੈਕਟ ਕਰਦੇ ਅਸੀਂ ਮਾਵਾਂ ਦੀ, ਭੈਣਾਂ ਦੀ, ਧੀਆਂ ਦੀ, ਠੀਕ ਹੈ? ਤੇ ਤੁਸੀਂ ਚੁੱਕ ਕੇ ਜਿਹੜੀ most honourable woman of God, ਖੁਦਾ ਉਹਨਾਂ ਦੀ ਇੰਨੀ ਆਨਰ ਕਰਦਾ ਹੋਏਗਾ, ਆਪਣੇ ਸਵਰਗਦੂਤ ਉਹਦੀ ਇੰਨੀ ਆਨਰ ਕਰਨਗੇ, ਕਰਦੇ ਨੇ, ਅਸੀਂ ਕਲੀਸਿਆ ਇੰਨੀ ਆਨਰ ਕਰਦੇ, ਤੁਸੀਂ ਫੜ ਕੇ ਉਹਨਾਂ ਦਾ ਪੁਤਲਾ ਸਾੜ ਦਿੱਤਾ। ਤੁਹਾਡੇ ਕੋਲ ਹਿੰਮਤ ਕਿੱਦਾਂ ਹੋਈ ਇਹ ਕੰਮ ਕਰਨ ਦੀ? ਕੀ ਤੁਸੀਂ ਇਹ ਕੀ ਸੋਚ ਕੇ ਕੀਤਾ ਕਿ ਤੁਸੀਂ ਕ੍ਰਿਸਚਨ ਕੌਮ ਨੂੰ ਦਬਾ ਲੋਗੇ? ਕਦੀ ਵੀ ਦੱਬਣ ਵਾਲੀ ਕੌਮ ਨਹੀਂ ਹੈ। ਅਸੀਂ ਮਾਫ ਕਰਨ ਵਾਲੇ ਜ਼ਰੂਰ ਆ, ਪਰ ਅਸੀਂ ਦਬਾਏ ਨਹੀਂ ਜਾ ਸਕਦੇ, ਠੀਕ ਹੈ? ਯੀਸ਼ੂ ਮਸੀਹ ਦੇ 12 ਚੇਲਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਨਾ, ਕ੍ਰਿਸਚੀਅਨਿਟੀ ਸਭ ਤੋਂ ਵੱਡਾ ਧਰਮ ਬਣ ਗਿਆ ਦੁਨੀਆ ਦਾ। ਕੋਈ ਵਿਦੇਸ਼ੀ ਤਾਕਤ, ਕੋਈ ਵੀ ਏਜੰਸੀਆਂ ਦੀ ਤਾਕਤ ਮਸੀਹ ਕੌਮ ਨੂੰ ਨਹੀਂ ਰੋਕ ਸਕਦੀ। ਅਸੀਂ ਸਾਰੇ Toronto ਦੇ ਵਿੱਚ ਇਕੱਠੇ ਹੋਣ ਦਾ ਸਾਡਾ ਇਹੋ ਹੀ ਮਕਸਦ ਆ। ਅਸੀਂ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਨਹੀਂ ਕਰ ਰਹੇ, ਨਾ ਕਿਸੇ ਧਰਮ ਦੇ ਖਿਲਾਫ ਬੋਲ ਰਹੇ ਆ, ਨਾ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਦੇ। ਸਿਰਫ ਜੋ ਉਹਨਾਂ ਨੇ ਕੀਤਾ ਆ, ਉਹਦਾ ਅੱਜ ਅਸੀਂ ਤੁਹਾਨੂੰ ਜਵਾਬ ਦੇਣ ਲਈ ਆਏ ਆ ਕਿ ਮਸੀਹ ਕੌਮ ਕਦੀ ਵੀ ਆਪਣੇ ਪਾਸਟਰਾਂ ਦੇ ਖਿਲਾਫ, ਚਾਹੇ ਛੋਟੀ ਕਲੀਸਿਆ, ਚਾਹੇ ਵੱਡੀ ਕਲੀਸਿਆ, ਚਾਹੇ ਸਾਡੇ ਆਪਣੇ ਸਪਿਰਚੁਅਲ ਪੇਰੈਂਟਸ ਦੇ ਖਿਲਾਫ ਕਦੀ ਬਰਦਾਸ਼ਤ ਨਹੀਂ ਕਰੇਗੀ। ਹਾਲੇਲੂਇਆ!
ਕਹਿੰਦੇ ਆ ਕਿ ਹਾਂ, ਇਹ ਪੈਸਾ ਲੈ ਕੇ ਐਵੇਂ ਕਰਦੇ ਆ, ਐਵੇਂ ਕਰਦੇ ਆ। ਮੈਂ ਮੋਹਾਲੀ ਤੋਂ ਬਿਲੋਂਗ ਕਰਦੀ ਆ। ਸਾਡੇ ਕੋਲ ਕਰੋੜਾਂ ਦੀ ਪ੍ਰਾਪਰਟੀ ਆ। ਮੇਰੀ ਮਦਰ ਜਵਾਨ ਸੀਗੀ, ਉਹ ਡੈਥ ਹੋ ਗਈ ਔਰ ਕੀ ਸੀ, ਦੁਸ਼ਟ ਆਤਮਾਵਾਂ ਰੀਜਨ ਸੀਗੀਆਂ ਔਰ ਅਸੀਂ ਹਰ ਜਗ੍ਹਾ ਗਏ, ਹਰ ਪਖੰਡ, ਹਰ ਸਿੱਸੀ। ਮੈਂ ਇੱਕ ਕੱਟੜ ਔਰਤ ਸੀਗੀ ਉਹ ਸਿੱਖ ਧਰਮ ਦੀ, ਮੈਂ ਖੁਦ ਸਿੱਖ ਧਰਮ ਦੇ ਵਿੱਚ ਕੱਟੜ ਸੀਗੀ ਔਰ ਕੋਈ ਸਾਡਾ ਜਿਹੜਾ ਇਲਾਜ ਨਹੀਂ ਸੀ ਕਰ ਸਕਿਆ। ਮੇਰੀ ਮਦਰ ਦੀ ਡੈਥ ਤੋਂ ਬਾਅਦ ਮੇਰੇ ਸਿਸਟਰ ਤੇ ਉਹ ਸੇਮ ਚੀਜ਼ ਹੋਈ ਸੀਗੀ ਜਦੋਂ 12 ਕਲਾਸ 'ਚ ਪੜ੍ਹਦੀ ਸੀਗੀ ਔਰ ਅਸੀਂ ਪੈਸਾ ਪਾਣੀ ਦੀ ਤਰ੍ਹਾਂ ਉਹਦੇ ਤੇ ਲਗਾਇਆ ਸੀ, ਪਰ ਕੋਈ ਉਸ ਨੂੰ ਠੀਕ ਨਹੀਂ ਸੀ ਕਰ ਸਕਦਾ। ਔਰ ਇੱਕ ਲੇਡੀ ਨੇ, ਇੱਕ ਉਹਦੀ ਫਰੈਂਡ ਨੇ ਕਿਹਾ ਕਿ ਤੁਸੀਂ, ਯੀਸ਼ੂ ਮਸੀਹ ਜਿੰਦਾ ਪਰਮੇਸ਼ਵਰ ਆ, ਤੂੰ ਉਹਨੂੰ ਉੱਤੇ ਵਿਸ਼ਵਾਸ ਕਰ। ਅਸੀਂ ਕਿਹਾ ਅਸੀਂ ਮਰ ਜਾਂਗੇ, ਪਰ ਅਸੀਂ ਆਪਣਾ ਧਰਮ ਨਹੀਂ ਛੱਡਾਂਗੇ, ਕਿਉਂਕਿ ਇਹ ਸਾਡੇ ਰਗਾਂ ਰਗਾਂ 'ਚ ਵਸਦਾ ਆ। ਪਰ ਉਹਨੇ ਕਿਹਾ ਕਿ ਨਹੀਂ, ਉਹ ਤੇਰੇ ਧਰਮ ਨੂੰ ਨਹੀਂ, ਉਹ ਤੇਰੀ ਜਾਤ ਨੂੰ ਨਹੀਂ ਬਦਲੇਗਾ, ਉਹ ਜਿਉਂਦਾ ਪਰਮੇਸ਼ਵਰ ਆ, ਉਹ ਰੂਹਾਂ ਨੂੰ ਚੰਗਾ ਕਰਦਾ ਆ। ਤਾਂ ਉਹਨੇ ਕਿਹਾ ਕਿ ਜੇ ਇਹ ਮੈਂ, ਚਲੋ ਠੀਕ ਹੈ, ਮੈਂ ਕਹਿੰਨੀ ਆ ਕਿ ਜੇ ਇਹ ਜਿੰਦਾ ਪਰਮੇਸ਼ਵਰ ਆ ਤਾਂ ਇਹ ਮੈਨੂੰ ਦਰਸ਼ਨ ਦੇ ਜਾਂ ਕੁਝ ਵੀ ਮੇਰੇ ਨਾਲ ਗੱਲ ਕਰੇ। ਤਾਂ ਮੇਰੀ ਸਿਸਟਰ ਨੇ ਸਿਰਫ 4 ਦਿਨ ਇਹ ਗੱਲ ਕਹੀ ਸੌਣ ਤੋਂ ਪਹਿਲਾਂ, ਔਰ ਪਰਮੇਸ਼ਵਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਸੁਪਨੇ 'ਚ ਦਰਸ਼ਨ ਦਿੱਤਾ ਔਰ ਉਹਨੇ ਸਭ ਕੁਝ ਛੱਡਤਾ ਆਪਣਾ। ਮੈਂ ਘਰੇ ਬਹਿ ਕੇ ਉਹਦਾ ਵਿਰੋਧ ਕਰਦੀ ਸੀ ਵੀ ਤੂੰ ਕਿਉਂ ਛੱਡਤਾ, ਪਰ ਮੈਂ ਜਦੋਂ ਦੇਖਿਆ ਕਿ ਇਹ ਜਿਉਂਦਾ ਪਰਮੇਸ਼ਵਰ ਆ, ਘਰੇ ਬੈਠੀ ਨੇ ਆਨਲਾਈਨ ਟੀਚਿੰਗ ਸੁਣਦੀ ਅਪੋਸਟਲ ਜੀ ਦੀਆਂ, ਔਰ ਉਹ ਘਰੇ ਚੰਗੀ ਹੋਈ। ਔਰ ਅਸੀਂ ਖੁਦ ਹੈਰਾਨ ਹੋ ਗਏ, ਕਿਉਂਕਿ ਅਸੀਂ ਪਾਣੀ ਵਾਂਗੂ ਪੈਸਾ ਜਿਹੜਾ ਬਹਾਇਆ ਸੀਗਾ, ਕਰੋੜਾਂ ਦੀ ਜ਼ਮੀਨ ਸਾਡੀ ਮੋਹਾਲੀ ਦੇ ਵਿੱਚ ਆ, ਪਰ ਕੋਈ ਸਾਨੂੰ ਚੰਗਾ ਨਹੀਂ ਸੀ ਕਰ ਸਕਦਾ ਹੈਗਾ, ਭਾਵੇਂ ਕੋਈ ਲੱਖ ਵਿਰੋਧ ਕਰ ਲੇ, ਸਾਡਾ ਉਹ ਪਰਮੇਸ਼ਰ ਜਿਉਂਦਾ ਪਰਮੇਸ਼ਰ ਆ। ਔਰ ਪਰਮੇਸ਼ਰ ਦੇ ਦਾਸ, ਅਸੀਂ ਉਹਨਾਂ ਨੂੰ ਫੋਲੋ ਕਰਦੇ ਆ। ਉਹਨਾਂ ਨੇ ਉਸ ਨੂੰ ਉਠਾਇਆ ਹੈ, ਉਸ ਪਰਮੇਸ਼ਰ ਦੇ ਵਚਨ ਨੂੰ ਉਠਾਇਆ ਹੈ। ਪਰਮੇਸ਼ਰ ਦੇ ਵਚਨ ਨੇ ਕਿਹਾ, ਯੀਸ਼ੂ ਮਸੀਹ ਜਿੰਦਾ ਹੋਇਆ ਸੀਗਾ, ਦੇਹਧਾਰੀ ਵਚਨ ਹੋਇਆ ਉਸ ਸਮੇਂ, ਔਰ ਪਰਮੇਸ਼ਰ ਦੇ ਦਾਸ ਨੇ, ਉਹ ਵੀ ਨਸ਼ਿਆਂ ਦੇ ਵਿੱਚ ਸੀਗੇ, ਉਹਨਾਂ ਦਾ ਜੀਵਨ ਅੱਜ ਪਰਮੇਸ਼ਰ ਨੇ ਇੱਕ ਉਚਾਈ ਤੇ ਲਿਆਇਆ। ਔਰ ਲੋਕਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ, ਕਿਉਂਕਿ ਇਹ ਪਰਮੇਸ਼ਰ ਦਾ ਹੈ। ਵਚਨ ਕਹਿੰਦਾ ਹੈ ਕਿ ਅਗਰ ਇਹ ਕੰਮ ਪਰਮੇਸ਼ਰ ਨੇ ਆਰੰਭਿਆ ਹੈ ਤਾਂ ਕੋਈ ਇਸ ਨੂੰ ਰੋਕ ਨਹੀਂ ਸਕੇਗਾ। ਕਿਸੇ ਵਿਅਕਤੀ ਨੇ ਆਰੰਭਿਆ ਤਾਂ ਇਹ ਕਦੋਂ ਦਾ ਉਸੇ ਦਾ ਮੁੱਕ ਜਾਣਾ ਸੀਗਾ। ਤਾਂ ਇਹ ਜਿਹੜਾ ਕੰਮ ਹੈ, ਇਹ ਦੁਨੀਆ ਦੇ ਵਿੱਚ ਫੈਲੇਗਾ, ਵਧੇਗਾ। ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਪਰਮੇਸ਼ਰ ਦੇ ਪਵਿੱਤਰ ਆਤਮਾ ਦੇ ਕੰਮਾਂ ਨੂੰ ਦੇਖੇਗੀ ਔਰ ਕੋਈ ਇਸ ਨੂੰ ਨਹੀਂ ਰੋਕੇਗਾ। ਔਰ ਪਰਮੇਸ਼ਰ ਦੇ ਦਾਸ ਦਾ ਆਦਰ ਕੌਮਾਂ ਕਰਨਗੀਆਂ ਔਰ ਇਹ ਹੋਏਗਾ। ਇਹ ਪਰਮੇਸ਼ਰ ਦਾ ਵਚਨ ਕਹਿੰਦਾ, ਜੋ ਪਵਿੱਤਰਤਾ ਨਾਲ ਜੀਵਨ ਜਿਉਂਦੇ ਆ, ਉਹਨਾਂ ਦਾ ਆਦਰ ਯਹੋਵਾ ਪਰਮੇਸ਼ਰ ਕਰਦਾ ਔਰ ਇਸ ਨੂੰ ਕੋਈ ਰੋਕ ਨਹੀਂ ਸਕੇਗਾ। ਮੈਂ ਕਹਿਣਾ ਚਾਹਾਂਗੀ, ਇਹ ਜਾਤਾਂ ਔਰ ਧਰਮਾਂ ਦਾ ਮਾਮਲਾ ਨਹੀਂ ਹੈ, ਇਹ ਜਿਉਂਦੇ ਪਰਮੇਸ਼ਰ ਦਾ ਮਾਮਲਾ ਹੈ। ਸਾਰਿਆਂ ਨੂੰ ਇਹ ਸਾਡਾ ਧਰਮ ਸ਼ਾਂਤੀ ਦਾ ਧਰਮ ਹੈ। ਅਸੀਂ ਸ਼ਾਂਤੀ ਦੇ ਪਰਮੇਸ਼ਰ ਦੇ ਪਿੱਛੇ ਚੱਲਦੇ ਹਾਂ। ਯੀਸ਼ੂ ਮਸੀਹ ਨੇ ਕਰੂਸ ਤੇ ਆਪਣਾ ਜੀਵਨ ਦਿੱਤਾ ਹੈ ਔਰ ਇਹ ਜੀਵਨ ਵਿਅਰਥ ਨਹੀਂ ਹੈ। ਇਹ ਇਕੱਲੇ ਇਕੱਲੇ ਦੇ ਲਈ ਹੈ, ਜਿਹੜਾ ਕੋਈ ਪਾਪ ਦੇ ਵਿੱਚ ਹੈ, ਨਸ਼ੇ ਦੇ ਵਿੱਚ ਆ, ਕਿਸੇ ਵੀ ਚੀਜ਼ ਦੇ ਵਿੱਚ ਆ, ਉਹ ਪਰਮੇਸ਼ਰ ਦੇ ਨੇ ਉਸ ਦੇ ਲਈ ਆਪਣੀ ਜਾਨ ਕਰੂਸ ਤੇ ਦਿੱਤੀ, ਲਹੂ ਨੂੰ ਬਹਾਇਆ। ਅਗਰ ਅੱਜ ਕੋਈ ਉਸ ਦੇ ਲਹੂ ਦੇ ਉੱਤੇ ਯਕੀਨ ਕਰਦਾ ਆ ਤਾਂ ਉਹ ਪਰਮੇਸ਼ਰ ਉਸ ਨੂੰ ਮਾਫੀ ਦਿੰਦਾ ਆ, ਚਾਹੇ ਉਹ ਬਲਾਤਕਾਰੀ ਹੈ, ਚਾਹੇ ਉਹ ਕੁਛ ਵੀ ਹੈ, ਪਰਮੇਸ਼ਰ ਉਸ ਨੂੰ ਮਾਫੀ ਦਿੰਦਾ ਔਰ ਆਪਣੇ ਰਾਜ ਦੇ ਵਿੱਚ ਪਵਿੱਤਰ ਜੀਵਨ ਜੀਣ ਦੇ ਲਈ ਚੁਣਦਾ ਹੈ। ਤਾਂ ਮੈਂ ਇਹ ਕਹਿੰਦੀ ਹਾਂ ਕਿ ਪਰਮੇਸ਼ਰ ਦਾਸ ਨੂੰ ਅਸੀਂ ਹਮੇਸ਼ਾ ਫੋਲੋ ਕਰਾਂਗੇ, ਕਿਉਂਕਿ ਉਹਨਾਂ ਨੇ ਕੌਮਾਂ ਨੂੰ ਬਚਾਇਆ, ਜਵਾਨਾਂ ਨੂੰ ਬਚਾਇਆ ਪੰਜਾਬ ਦੇ ਵਿੱਚ, ਔਰ ਪੂਰੀ ਦੁਨੀਆ ਉਹਨਾਂ ਦਾ ਕੰਮ ਦੇਖ ਰਹੀ ਹੈ ਔਰ ਇਹ ਕੰਮ ਕਦੇ ਨਹੀਂ ਰੁਕੇਗਾ। ਜਿੰਨੀ ਮਰਜ਼ੀ ਉਹਨਾਂ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਚਾਹੇ ਕੁਝ ਵੀ ਹੋਏ, ਇਹ ਪਰਮੇਸ਼ਰ ਦਾ ਕੰਮ ਹੈ, ਇਸ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਿਨ੍ਹਾਂ ਨੇ ਇਸ ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖਿਆ ਹੈ, ਜਿਨ੍ਹਾਂ ਨੇ ਇਸ ਦਾ ਵਿਰੋਧ ਕਰਨਾ ਚਾਹਿਆ, ਉਹ ਜੇਲ੍ਹਾਂ 'ਚ ਐਵੇਂ ਗਏ ਆ ਕਿ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਗਏ ਆ, ਕਿਉਂਕਿ ਉਹ ਪਰਮੇਸ਼ਰ ਦਾ ਕੰਮ ਸੀਗਾ।
ਤਾਂ ਇਸ ਲਈ ਕਿਸੇ ਧਰਮ ਦਾ ਵਿਰੋਧ, ਇਸੇ ਧਰਮ ਨਹੀਂ ਹੈ, ਇਹ ਪਰਮੇਸ਼ਰ ਦਾ ਕੰਮ ਹੈ। ਇਸ ਦਾ ਵਿਰੋਧ ਕਰਨਾ ਛੱਡ ਦਿਓ, ਕਿਉਂਕਿ ਇਸ ਰਾਹ ਵਿੱਚ ਤੁਹਾਨੂੰ ਕੁਝ ਨਹੀਂ ਮਿਲਣਾ, ਤੁਹਾਨੂੰ ਸ਼ਰਮਿੰਦਗੀਆਂ ਮਿਲਣੀਆਂ ਆ, ਕਿਉਂਕਿ ਇਹ ਪਰਮੇਸ਼ਰ ਦਾ ਕੰਮ ਹੈ। ਇਸ ਕੰਮ ਦੇ ਉੱਤੇ ਪ੍ਰਭੂ ਨੂੰ ਦੇਖੋ, ਉੱਥੇ ਚਰਚ ਵਿੱਚ ਆਓ ਕਿ ਪਰਮੇਸ਼ਰ ਜਿਉਂਦਾ ਪਰਮੇਸ਼ਰ ਆ, ਉਹ ਜੀਵਨਾਂ ਨੂੰ ਬਦਲਣ ਵਾਲਾ ਪਰਮੇਸ਼ਰ ਆ। ਔਰ ਅਸੀਂ ਵੀ ਇਸ ਕੰਮ ਦੇ ਵਿੱਚ ਖੁਦਾ ਦੇ ਨਾਲ ਖੜੇ ਆ। ਅਸੀਂ ਉਹਦੇ ਦਾਸ ਦਾਸੀ ਹੋਣ ਲਈ ਚੁਣੇ ਗਏ ਆ। ਅਸੀਂ ਨਹੀਂ ਰੁਕਾਂਗੇ, ਪਰਮੇਸ਼ਰ ਦਾ ਕੰਮ ਵੱਧਦਾ ਰਹੇਗਾ। ਆਮੀਨ।
हालेलुया। वीडियो को शेयर ज़रूर करें और Vishal Ramdasia channel को सब्सक्राइब करें, बेल आइकन को दबाएं। God bless you all.